ਦੂਜਾ ਆਪਣੇ ਨਿਰਮਲਾ, ਹੁਣ ਜਦੋਂ ਆ ਗਿਆ ਬੰਦਾ ਹੈ ਤੇ ਫੱਟ ਨੇ ਮੰਨ ਵੀ ਜਾਣਾ ਵਾ। ਕੱਲ ਇਹਨੇ ਪਤੰਦਰ ਨੇ ਪੂਰਾ ਦਾਰੂ ਇਹਦੀ ਵੱਧ ਪੀਤੀ ਹੋਊ ਕੱਲ ਦਾਰੂ ਪੀ ਕੇ ਤੇ ਸਾਡੇ ਵਾਲੀ ਵੀ ਕਹਿੰਦਾ ਇੱਧਰ ਦੀ ਇੱਕ ਕਿਹੜੇ ਕਹਿ ਕੇ ਐਂ ਦੀ ਨਹੀਂ ਜਾਂਦਾ ਅੱਗੇ ਤੂੰ ਐ। ਕਹਿੰਦਾ ਇੱਧਰ ਦੀ ਬੱਟੇ ਪਿਆ, ਕਹਿੰਦਾ ਇੱਧਰ ਭੀਮ ਕਲੀ ਵੀ ਲੰਘੂ।
ਉਹ ਪੀ ਯਾਰ, ਮੈਂ ਗਿਆ ਹੀ ਨਹੀਂ ਯਾਰ ਕੱਲ ਬਾਈ।
ਤੇ ਆ ਕੇ ਸਾਡੇ ਦਰਾਂ 'ਚ ਲੱਗ ਗਿਆ। ਉਹੀ ਗੱਲ ਫੁੱਦੀ ਦਾ ਵੱਡਾ ਉੱਥੇ ਲੱਸੀ ਪੀਣਾ ਫਲਾਨਾ ਦੇ ਵਾਹਵਾ ਗਾਲਾਂ ਕੱਢ ਗਏ ਨੇ ਥੋੜ੍ਹੇ ਨੇ
ਨਹੀਂ ਪੂਰੇ ਪੁੱਛੀ ਨਹੀਂ ਪੂਰਾ ਲਾ, ਉਹ ਪੂਰੇ ਪੁੱਛੀ ਮੈਂ ਉੱਥੇ ਉੱਥੇ ਮਿਲਿਆ।
ਨਹੀਂ ਮੇਰੇ ਹੁਣ ਉਹ ਤੈਨੂੰ ਕੱਢੋ, ਮੈਨੂੰ ਕੱਢੂ।
ਹੈਂ। ਨਾਲ
ਨਹੀਂ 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 ਯਾਰ, ਆਪਾਂ ਕਿਉਂ ਕੱਢਣੀ ਆ?
ਹਾਂ, ਗੱਲਾਂ ਮਾਰਦੇ ਆ, ਗਾਲਾਂ ਕੱਢੀਆਂ ਤੈਨੂੰ।
ਲਾ ਨਹੀਂ ਕੱਲ ਮੈਨੂੰ ਲਾ।
ਨਹੀਂ ਕੱਢਦਾ ਬਾਈ, ਅੱਗੇ ਵੀ ਕੱਢ ਗਿਆ ਕਿਤੇ ਨੇ ਕੱਢਦਾ ਇਹ।
ਮੈਂ ਉਹ ਯਾਰ, ਮੈਂ ਇਹਦਾ ਖਾਲਸਾ ਔਰ ਜੋ ਦਾਰੂ ਪੀ ਕੇ ਨਹੀਂ ਆਉਂਦਾ ਇੱਧਰ। ਆ ਮੈਂ ਸੱਤ ਵਜੇ ਦੀ ਗੱਲ।
ਹੂੰ
ਓਏ ਇਹਨੂੰ ਕੱਢ, ਹੋਰ ਕਿਹਨੂੰ ਕੱਢੂਗਾ? ਤੈਨੂੰ ਕੱਢੂਗਾ ਆਖਰ ਹੈ।
ਉਹ ਨਹੀਂ ਨਹੀਂ ਭਰਾਵਾ, ਨਾ ਨਾ ਤਾਰੀ ਤੇ ਉਹ ਪੂਰਾ ਦਾ ਐਵੇਂ ਮਰੀ
ਡਰਦਾ ਕਿਉਂ ਤੂੰ?
ਪੂਰਾ ਪੂਰਾ ਉਹ ਹੋ ਸਕਦਾ ਪੂਰਾ ਵੀ ਟਾਈਟ ਹੋਵੇ।
ਜਾਂਦਾ। ਨਹੀਂ, ਉਹ ਉਹ ਪੂਰਾ ਸ਼ਰਾਬੀ ਮਿਲਿਆ ਹੀ ਨਹੀਂ ਮੈਨੂੰ, ਕੱਲ੍ਹ ਹੀ ਮਿਲਿਆ। ਉਹ ਛੋਪੀ ਜੁੱਤੀ ਜੁੱਤੀਆਂ ਕੋਲ ਅਸੀਂ ਬੈਠੇ ਸੀ। ਮੈਂ ਇਧਰੋਂ ਆ ਗਿਆ, ਕਹਿੰਦਾ ਕੀ ਹਾਲ ਆ? ਮੈਂ ਠੀਕ ਆ। ਮੈਂ ਪਰਾਂ ਜਾ ਆਪਣੇ ਬਸ, ਹੋਰ ਕਦੇ ਮਿਲਿਆ ਹੀ ਨਹੀਂ ਦੁਬਾਰਾ।
ਲੈ ਲੈ ਮੈਂ ਉਹਦੇ ਨਾਲ ਗੱਲ ਕਰੀ ਪੂਰੇ ਰਾਤ, ਮੈਂ ਕਿਹਾ ਗੱਲ ਸੁਣ ਲੈ ਮੇਰੀ, ਕਈ ਤੂੰ ਹੁਣ ਜਾਣਾ, ਅੱਜ ਤੜਕੇ ਦੀ ਗੱਲ ਆ। ਮੈਂ ਕਿਹਾ ਆਉਂ ਕਰੀ ਫਿਰ ਜਦ ਉਹਦੇ ਮੂੰਹ ਤੇ ਗਿਆ, ਮੈਂ ਕਿਹਾ ਉਹਨੇ ਮੰਨਣਾ ਨਹੀਂ।
ਹਾਂ,
ਮੈਂ ਕਿਹਾ ਉਹਨੂੰ ਪਤਾ ਨਹੀਂ ਲੱਗਦਾ ਪਤੰਦਰ ਦਾਰੂ ਪੀ ਪੂ ਕੇ ਵੀ ਮੈਂ ਕੀ ਕਹੀ ਜਾਂਦਾ ਕਿਸੇ ਨੂੰ। ਕਹਿੰਦਾ ਯਾਰ ਮੇਰੇ ਸਾਹਮਣੇ, ਕਹਿੰਦਾ ਮੈਂ ਹਾਰ ਕੇ ਬਾਹੋਂ ਫੜੀ, ਕਹਿੰਦਾ ਮੈਂ ਕਿਹਾ ਬਾਈ ਜਾ ਵੜਾ ਤੂੰ, ਗਿਆਨੀ ਸੁੱਤਾ ਪਿਆ ਤੇ ਤੂੰ ਹੁਣ ਹਨੇਰੇ ਲੱਗਿਆ ਪਿਆ।
ਨਹੀਂ ਜਾ ਲਾ। ਉਹ ਮੈਂ ਉਹ ਉਹ ਮੈਂ ਤਾਂ
ਕਹਿੰਦਾ ਪੈਰ ਤੇ ਸੱਟ ਵੀ ਆ ਤੇਰੇ ਗੁੱਠੇ ਵੀ ਦੱਸੇ ਉਹਨੇ।
ਆ ਫੜ।
ਛੇ ਵਜੇ ਘਰੇ ਆ ਗਿਆ ਦਿਨੇ ਦਿਨੇ ਹੀ।
ਆ ਦੇ ਦੇ ਗੱਲ ਹੈਂ।
ਬੜੇ ਤੈਨੂੰ ਬੜੇ ਦੇਖਿਆ।
ਮੈਂ ਦਿਨੇ ਦੇ ਛੇ ਵਜੇ ਘਰੇ ਆ ਗਿਆ।
ਅੱਛਾ ਨਹੀਂ ਨਹੀਂ ਬਾਈ, ਫਿਰ ਆਪਾਂ ਆਪਾਂ ਤਾਂ ਬਾਈ ਇਹ ਗੱਲ ਮੰਨਦੇ ਨਹੀਂ ਕਿ ਐ ਯਾਰ ਗਾਲਾਂ ਨਹੀਂ ਕੱਢਣੀਆਂ।
ਇਹ ਇਹ ਤਾਂ ਇਹ ਤਾਂ ਨਹੀਂ ਨਹੀਂ, ਇਹ ਤਾਂ ਅਜੇ ਅਸੀਂ ਫੱਟੇ ਬੜੀ ਸਾਡੇ ਕੋਲ ਦੀ ਨਾ ਕਿਹਾ।
ਆ ਆ ਨਾ ਮਾਰੀ ਇਹਦਾ
ਓਏ ਉਦੋਂ ਮੁੜ ਕੇ ਯਾਰ ਇੱਕ ਉਹ ਰਾਹ 'ਚ ਉਹਨੇ ਦੱਸਿਆ, ਕਹਿੰਦਾ ਮੇਰਾ ਬਣਿਆ ਪਊ ਇਹਨਾਂ ਕੋਈ ਨਹੀਂ, ਫੇਰ ਗਿਆ ਠੇਕੇ ਨੇਰੇ।
ਨਾ। ਮੈਂ ਮੈਂ ਉਹੀ ਪੂਗਾ ਪੀਤਾ, ਪੂਗਾ ਪੀ ਮੈਂ ਨਿਕਲ ਕੇ ਫਿਰ ਛੇ ਵਜੇ ਤੋਂ ਮੈਂ ਘਰੇ ਪੈ ਗਿਆ ਰੋਟੀ ਖਾ ਕੇ।
ਤੇ ਫੇਰ ਇਹ ਪਤਾ ਕੀ ਕਰਦਾ, ਫੇਰ ਇਹ ਕਹਿੰਦਾ ਕਿ ਨਾ ਪੂਰਾ ਇਹ ਵੀ ਦੱਸਦਾ ਹੈ, ਕਹਿੰਦਾ ਕਿ ਜੇ ਯਾਰ ਪਊਆ ਮੈਂ ਦਿਨ ਖੜੇ ਪੂਰਾ ਪੀ ਲਾਂ, ਕਹਿੰਦਾ ਫਿਰ ਨੀਂਦ ਨਹੀਂ ਆਉਂਦੀ।
ਲਾ
ਕਹਿੰਦਾ ਫੇਰ ਕਹਿੰਦਾ ਫਿਰ ਕਹਿੰਦਾ ਅੱਜ ਮੇਰਾ ਜੀ ਕਰਿਆ ਵੀ ਅੱਜ ਪਊਆ ਹੋਰ ਲੈ ਲਈਏ, ਪਊਆ ਹੋਰ ਲੈ ਲਈ।
ਤੇ ਪੀ ਟੈਨਸ਼ਨ ਪੇ
ਕਹਿੰਦਾ ਫਿਰ ਇਹਨੇ ਪਊਆ ਲਿਆ, ਪਊਆ ਲਿਆ।
ਮੈਂ ਨਹੀਂ ਭਾਈ
ਕਹਿੰਦਾ ਮੈਂ ਵੀ ਕੁਦਰਤੀ ਉਧਰੋਂ ਲਾ ਕੇ ਘੁੱਟ ਦੇ ਤੋਂ ਮੁੜਿਆ। ਕਹਿੰਦਾ ਜਦੋਂ ਤੇਰੇ ਬੂਰੇ ਬੂਰੇ ਤੁਰਿਆ, ਕਹਿੰਦਾ ਜਦੋਂ ਤੇਰੇ ਕਿਹੜੀ ਤਰ੍ਹਾਂ ਚ ਆਇਆ, ਕਹਿੰਦਾ ਮਾਰ, ਕਹਿੰਦਾ ਨਿਕਲ ਬੁੱਧੀ ਦਾ ਭੀਮ ਕਿਆ, ਕਹਿੰਦਾ ਲੱਸੀ ਪੀਣਿਆ ਲੈ
ਅੱਲਾ ਅੱਲਾ ਦੱਸ ਮੇਰਾ ਕੋਈ ਰੌਲਾ ਨਹੀਂ ਬਾਤ
ਪੂਰਾ ਪੂਰੇ ਦਾ ਹੱਥ ਨਾ ਮੰਨਿਆ ਕਰ, ਮੈਂ
ਐਵੇਂ ਤੇਰਾ ਨਾ ਐਵੇਂ
ਹੈਂ।
ਪੂਰੇ ਦਾ ਸੱਚ ਨਾ ਮੰਨਿਆ ਕਰ।
ਆ
ਕਹਿੰਦੇ ਮੈਂ ਕਿਹਾ ਵੀ ਗੱਲ ਸੁਣ ਲੈ ਮੇਰੀ, ਮੈਂ ਚੰਨੇ ਦੇ ਮੂੰਹ ਤੇ ਪਿੱਛੇ ਮੈਂ ਇੱਥੇ ਚੌਵੀ ਘੰਟੇ ਇਕੱਠੇ ਰਹਿੰਦੇ ਆ, ਮੈਂ ਤੇ ਚੰਨਾ
ਆ ਕਹਿੰਦਾ ਮੈਂ ਅੱਜ ਤੱਕ ਨਾ ਗਾ ਕੇ ਅੱਜ ਤੱਕ ਨਹੀਂ ਇਹਦੇ ਪਿੰਡ ਚ ਖੜਦਾ ਡਰਦਾ।
ਉਹ ਤਾਂ ਹੁਣ ਤੂੰ ਮੇਰੀ ਗੱਲ ਸੁਣ ਲੈ, ਤੇਰਾ ਭਰਾ ਤੇਰੇ ਬਾਰੇ ਬਖਸ਼ ਲੈਂਦੇ ਨੂੰ ਤੇ ਉਹ ਇਹਨੂੰ ਪੁੱਛੋ ਤੇ ਕੀ ਗੱਲਾਂ ਕਰਦੀ ਤੇ ਕਹਿੰਦੇ ਵੀ ਇਹ ਮੈਨੂੰ ਪਤਾ
ਹੈਂ। ਆ ਆ
ਆਹ
ਤੂੰ ਮੱਖਣੀ ਖਾਂਦੇ ਆ, ਘਿਓ ਖਾਈ ਜਾਂਦੇ ਆ, ਫਲਾਨਾ ਉਹ ਸਾਡਾ।
ਉਹ ਸਾਨੂੰ ਗਾਲਾਂ ਕੱਢੀ ਜਾਵੇ
ਓਏ ਉਹੀ ਉਹੀ ਗੱਲ ਸੀ ਨਾ ਫਿਰ ਉਹਨੇ ਮਾੜਾ ਮੋਟਾ ਚੱਕਤਾ ਇਹਨੂੰ, ਇਹ ਦਾਰੂ ਚ ਨਸ਼ੇ ਚ ਬੁੜਕ ਪਿਆ।
ਤੇ ਫਿਰ
ਇਹ ਮਗਰ
ਨਹੀਂ ਨਹੀਂ, ਉਹ ਚੱਕਿਆ ਨਹੀਂ, ਉਹ ਤੈਨੂੰ ਕਹਿੰਦਾ, ਇਹ ਕਹਿੰਦਾ ਘਿਓ ਖਾਈ ਜਾਂਦਾ ਉਹ ਫਲਾਨਾ ਪਿਆ। ਕਿ ਮੈਂ ਫੁੱਦੀ ਦਿਓ ਕਿ ਦੇਗ ਬਣੀ ਤੁਹਾਨੂੰ ਮਾੜਿਆ ਉੱਤੇ ਉਹੀ ਅੱਠ ਸੌ ਦਾ ਨੌ ਸੌ ਦਾ ਮੁੱਲ ਉਹ ਕਿਲੋ ਤੇ ਉਹੀ ਅੱਠ ਸੌ ਨੌ ਸੌ ਤੁਹਾਨੂੰ ਮਾੜਿਆ।
ਇਹ ਇਹ ਤਾਂ ਇਹ ਇਹ ਤਾਂ ਬਾਬਾ ਤੂੰ ਹਿਸਾਬ ਲਾ ਲਾ ਵੀ ਬਖਸ਼ਣਾ ਦੁਨੀਆ ਨੇ ਹੈ
ਉਹ ਉੱਥੇ ਗਾਲਾਂ ਕੱਢੀ ਜਾਵੇ ਸਾਨੂੰ।
ਤੈਨੂੰ ਨਹੀਂ ਬਖਸ਼ਦਾ ਉਹ।
ਨਹੀਂ। ਚੱਲ ਕਿਸੇ ਚੱਲ ਕੋਈ ਵੀ ਜਾਂ ਨਾ ਵੀ ਬਖਸ਼ਦਾ ਕੋਈ ਨਹੀਂ, ਸਭ ਅਗਲਾ ਕਹਿੰਦਾ ਉੱਥੇ ਭੈਣ ਨੇ ਘਿਓ ਖਾਂਦੇ ਆ ਆਪਾਂ।
ਹਾਂ, ਕਿਉਂ ਯਾਰ, ਮੇਰੀ ਗੱਲ ਸੁਣ, ਮਹੀਨਾ ਮੈਂ ਲੜਕਦਾ ਰਿਹਾ ਤੇਰੇ ਕੋਲੇ, ਕਿੰਨਾ ਖਾਧਾ ਆਪਾਂ?
ਉਹ ਤਾਂ ਹੁਣ ਉਹਦੇ ਦੁੱਧ ਨੂੰ ਵੀ ਕਹੀ ਜਾਂਦਾ ਸੀ, ਕਹਿੰਦਾ ਤੂੰ ਉੱਧਰ ਕਾਹਤੋਂ ਲੈਣ ਜਾਂਦਾ?
ਉਹਦਾ ਪਾਗਲ ਬੰਦਾ
ਹਾਂ
ਜੀ ਨਹੀਂ ਕਰਦਾ ਖਾਣ ਨੂੰ ਉਹਨੂੰ।
ਉਹ ਤੇ ਹੋਰ ਕਿਉਂ ਕਿਹੜਾ ਇਹ ਟਟੀਆਂ ਲਾਉਣੀਆਂ ਭੈਣ ਦੀਆਂ ਆ।
ਹਾਂ, ਚੱਟੀ ਤਾਂ ਆ ਪਿਆ ਕਿੰਨਾ। ਅਸੀਂ
ਪਹਿਲਾਂ ਪੀਪੇ ਭਰੇ ਪਏ ਆ, ਅਸੀਂ ਤਾਂ ਸਗੋਂ ਇੱਥੇ ਲੋਕਾਂ ਨੂੰ ਖਵਾਉਂਦੇ ਆ।
ਓਏ ਅਸੀਂ ਕਹਿੰਦੇ ਖਾ ਲਓ, ਮਿੰਨਤਾਂ ਕਰਦੇ ਵੀ ਖਾਓ।
ਹਾਂ, ਉਹਦਾ ਫੇਰਾ ਕੁੱਤਾ ਪੂਰਾ ਕੁੜੀ ਚੋਦ।
ਮੈਂ ਕਿੱਥੇ ਗਿਆ, ਮੈਂ ਡੱਬਾ ਭਰ ਕੇ ਖਾਊਂਗਾ, ਮੈਨੂੰ ਹਟਾ ਕੇ ਦੇ, ਮੈਂ ਸੁੱਟ ਦੇ ਜਾ ਕੇ ਖਾ ਲਾ।
ਹੂੰ, ਜਾਂ ਖਾ ਲਾ ਕੇ ਤੈਨੂੰ ਕਿਹੜਾ ਕੋਈ ਰੋਕਦੇ ਆ?
ਉਹਦਾ ਕੋਈ ਕਰਦਾ
ਅਸੀਂ ਤਾਂ ਕਹਿੰਦੇ ਲੱਸੀ ਵੀ ਪੀ ਲਾ।
ਸਭ ਕੋ ਬਾਜਾਂ ਮਾਰਦੇ ਉਹਦਾ ਮਹਾ
ਆਹ ਪੀ ਲਾ, ਲੱਸੀ ਬਰਫ ਪਾ ਕੇ ਦੇਈਦੀ ਆ।
ਨਹੀਂ ਵੀ ਮੈਂ ਕਿਹਾ ਯਾਰ ਮੈਂ ਸੱਚ ਨਹੀਂ ਸੀ ਮੰਨਦਾ।
ਉਹਨੇ
ਕਹਿੰਦਾ ਮੇਰੇ ਮੂੰਹ ਤੇ ਪੁੱਛੀ, ਕਹਿੰਦਾ ਮੈਂ ਦੱਸੂ ਵੀ ਚੰਨ, ਕਹਿੰਦਾ ਜੇ ਘੱਟੋ ਘੱਟ ਤਿੰਨ ਚਾਰ ਗਾਲਾਂ ਕੱਢ ਗਿਆ ਕਹਿੰਦਾ।
ਉਹਦਾ ਜੇ ਤੂੰ ਉਹਨੇ ਇੰਨਾ ਸੱਚ ਨਹੀਂ ਹੋ ਸਕਦਾ ਜੇ ਮੈਂ ਸਹੀ ਗੱਲ ਮੈਂ ਤਾਂ ਪੁੱਛਦਾ।
ਹਾਂ, ਕਹਿੰਦੇ ਮੈਂ ਕਿਹਾ ਚੱਲ ਇਹ ਤਾਂ ਸੀਗਾ ਚੰਨਾ।
ਸੇਵਾ ਤਾਂ ਮੈਂ ਘਰੇ ਆ ਗਿਆ ਨਾ,
ਮੈਂ ਕਿਹਾ ਗੱਲ ਸੁਣ ਲਾ ਮੇਰੀ, ਮੈਂ ਕਿਹਾ ਜੇ ਹੁੰਦਾ ਨਾ ਤੂੰ ਕਦੇ ਚੰਨੇ ਦੀ ਥਾਂ ਤੇ, ਮੈਂ ਕਿਹਾ ਤੇਰੇ ਮੈਂ ਕ- ਕੱਢਣੀ ਸੀ ਰੌਂ ਤੇਰੇ ਪੈਦੀ, ਤੈਨੂੰ ਦਿਖਾਉਂਦਾ ਮੈਂ ਪੈਤਰਾ ਕਿਵੇਂ ਉੱਤੇ ਘਿਓ ਖਾਈਦਾ। ਕਹਿੰਦਾ ਨਹੀਂ ਨਹੀਂ, ਕਹਿੰਦਾ ਮੈਂ ਤਾਂ ਕੁਛ ਨਹੀਂ, ਕਹਿੰਦਾ ਚੰਨਾ ਹੀ ਬੋਲੀ ਗਿਆ ਕਹਿੰਦਾ।
ਉਹਨਾਂ ਵੀ ਤਾਂ ਮਾਰਦਾ
ਮੈਂ ਖੜਾ ਹੀ ਨਹੀਂ। ਮੈਂ ਸੇਵਾ ਘਰੇ ਆ ਕੇ, ਹੈਂ, ਆ ਕੇ ਮੰਜਾ ਡਾਹ ਕੇ ਪੈ ਗਿਆ ਰੋਟੀ ਖਾ ਕੇ। ਚੱਲ ਮੈਂ ਕਿਹਾ ਪਈ ਯਾਰ,
ਸਵਾ ਕੁ ਪੰਜ ਹੋਈ ਜੋ ਸਾਡੇ ਕੋਲ ਤਾਂ ਨਾ ਕੇ ਆਇਆ, ਸਾਢੇ ਪੰਜ ਨੂੰ।
ਉਹ ਹੀ ਲੰਘ ਗਿਆ ਹਾਂ ਪਤਾ ਮੈਂ ਆਇਆ ਅੱਜ ਫਿਰ।
ਯਾਰ ਮੈਂ ਤਾਂ ਬਾਬਾ ਆਪਾਂ ਦੇਖ ਲਾ ਵੀ ਇੱਥੇ ਅੱਜ ਤੱਕ ਆਪਾਂ ਕਿਸੇ ਨੂੰ ਅੱਜ ਤੱਕ ਇੱਥੇ ਕੋਈ ਆਈ ਜਾਵੇ, ਇੱਕ ਤਾਂ ਕੋਈ ਬੰਦੇ ਪਿੱਠ ਪਿੱਛੇ ਮਗਰੋਂ ਲੱਗ ਜਾਂਦੇ, ਉਹ ਆਇਆ ਕਰਦਾ, ਉਹ ਜੋ ਕਰਦਾ। ਅੱਜ ਤੱਕ ਕੋਈ ਬੰਦਾ ਵੀ ਕਹਦੇ ਵੀ ਯਾਰ ਆਪਾਂ ਕਿਸੇ ਦੇ ਇੱਥੇ ਨਿੰਦਿਆ ਚੁਗਲੀ ਵੀ ਕਰੀ ਆ। ਪਤੰਦਰਾ ਤੂੰ ਮੇਰੇ ਕੋਲੇ ਰਹਿ ਕੇ ਤੂੰ ਮੈਨੂੰ ਗਾਲਾਂ ਹੀ ਕੱਢੀ ਜਾਂਦਾ।
ਆ ਫੇਰ ਮੇਰੇ ਨਾਲ ਸ਼ਰਮ ਆਊ, ਸਾਡਾ ਮੇਰਾ ਪ੍ਰਧਾਨ ਆ ਸਾਡਾ, ਤੇ ਮੈਂ ਕਿਹਾ ਮੈਂ ਗਾਲ ਕੱਢੂ ਕਿਉਂ?
ਕੀ ਕਰਦਾ ਯਾਰ, ਇਹਨੇ ਕੱਢ ਗਾਲਾਂ ਨਹੀਂ ਕੀ ਕਰਨੀ।
ਹਾਂ, ਪਰ ਮੈਂ ਕਿਹਾ ਯਾਰ ਛੇਤੀ ਦਾ ਕੰਨਾ ਇੰਨਾ ਤਾਂ ਯਾਰ ਹੈ ਨਹੀਂ ਵੀ ਚੰਨਾ ਗਾਲ ਕੱਢ ਦੇਵੇ।
ਉਹ ਪੀਤੀ ਜੋ ਕਿਹੜਾ ਸੌ ਦਿਨ ਪੀਤੀ ਕਿ ਉਹਨੇ ਵਕਤ ਆਉਣਾ, ਉਹਨੇ ਕਿਤੇ ਦੇਖਿਆ ਵੀ ਆਪਣਾ ਸਹੀ ਆ।
ਹੂੰ, ਹਾਂ, ਉਹਦਾ ਵੀ ਇਹੋ ਜਿਹਾ ਹੀ ਆ ਭੈਣ ਦੇ ਵੀਰ ਦਾ ਕੰਮ।
ਪੀਤੀ ਇਹ ਕੰਮ ਹੀ ਆ ਉਹਦਾ।
ਹੂੰ, ਤੇਰਾ ਸਾਡੇ ਨਾਲ ਸੋਲਾ ਚੇਤੇ ਦੀ ਗੱਲ, ਅਮਰ ਕਾ ਪੀਤਾ ਸਾਡਾ, ਦਾਰੂ ਪੀਤੀ ਰੱਜਿਆ ਪੂਰਾ, ਤੇ ਉਹ ਪਹਿਰੇ ਲਾਉਂਦੇ ਪੈ ਜਿਹੜੇ ਭਈਏ ਜੇ ਸੀ ਉਹਨਾਂ ਨਾਲ ਲੜ ਪਿਆ। ਉਹਨਾਂ ਦੋ ਠੋਕੇ ਬਾਲੇ ਭੈਣ ਦੇ ਢੂਈ 'ਚ, ਤੇ ਮੇਰਾ ਸਾਲਾ ਮੁੜ ਕੇ ਨਾਲੀ ਫਰੋਲੀ ਜਾਵੇ ਬੈਠਾ। ਸਾਨੂੰ ਕਿਸੇ ਨੇ ਘਰੇ ਆ ਕੇ ਵੀ ਜਾ ਲੈ ਆਓ ਉਹਨੂੰ। ਮੈਂ ਤੇ ਅਮਰ ਚਾਚਾ ਲੈਣਗੇ, ਸਾਲਾ ਨਾਲੀ ਫਰੋਲੀ ਜਾਵੇ ਐ। ਅਸੀਂ ਕਿਹਾ ਇਹ ਕੀ ਕਰਨਾ? ਕਹਿੰਦਾ ਮੇਰੇ ਰੌਂਦ ਡਿੱਗ ਪਏ ਇੱਥੇ। ਕਹਿੰਦਾ ਜਦੋਂ ਮੇਰੇ ਸਾਲੇ ਨੇ ਮੇਰੇ ਬਾਲਾ ਮਾਰਿਆ, ਕਹਿੰਦਾ ਪਿਸਤੌਲ ਮੇਰੇ ਨੇਫੇ ਸੀਗਾ, ਪਿਸਤੌਲ ਕਹਿੰਦਾ ਮੇਰਾ ਭੈਣ ਇਧਰ ਕਾਂ ਚ ਡਿੱਗ ਪਿਆ, ਰੌਂਦ ਮੇਰੇ ਨਾਲੀ ਚ ਡਿੱਗ ਪਏ। ਲੈ ਦੱਸ ਉੱਥੇ ਫਰੋਲੀ ਜਾਵੇ। ਜਦੋਂ ਅਸੀਂ ਘਰੇ ਲਿਆਏ, ਘਰੇ ਆ ਕੇ ਪੁੱਛਿਆ ਅਸੀਂ ਆਖਿਆ ਓਏ ਤੂੰ ਕੀ ਕਰੀ ਜਾਂਦਾ ਸੀ ਕੰਜਰਾ, ਫਸਣਾ ਤੂੰ ਭੈਣ? ਕਹਿੰਦਾ ਤੈਨੂੰ ਕੀ ਪਤਾ, ਲੱਤਰ ਤੋਂ ਲਿਆ ਸੀ ਮੈਂ ਪਿਸਤੌਲ। ਲੈ
ਭੈਣ ਜਿਹੜੀ ਆਪਦਾ ਫਸਦਾ ਤੂੰ
ਹੈ ਫੱਕ ਪੈਣਾ ਫੱਕਰ ਬੰਦੇ ਨੂੰ ਫਸਾਈ ਫਸਾਈ ਜਾਵੇ। ਕਹਿੰਦਾ ਮੈਂ ਲੱਤਰ ਤੋਂ ਲਿਆ। ਉਹ ਜਦੋਂ ਉਹਨੂੰ ਦੂਜੇ ਦਿਨ ਤੜਕਾ ਪੁੱਛਿਆ, ਕਹਿੰਦਾ ਬਾਈ ਆਪਾਂ ਨੂੰ ਤਾਂ ਪਤਾ ਹੀ ਨਹੀਂ।
ਨਾ ਫੇਰ
ਤੇ ਉਹੀ ਹਾਲ ਤੇਰਾ ਫਿਰ ਹੁਣ ਤੂੰ ਕਹੀ ਜਾਂਦਾ ਮੈਂ ਨਹੀਂ।
ਉਹ ਨਹੀਂ, ਮੈਂ ਤੇਰੀ ਵੀ ਆਇਆ ਨੂੰ ਮੈਂ ਗਿਆ ਇੱਧਰ ਹੀ ਵੀ ਬਾਹਰ ਬਾਹਰ ਆ ਗਿਆ, ਬਾਹਰ ਬਾਹਰ ਨੂੰ ਮੁੜ ਗਿਆ।
ਨਹੀਂ ਆਇਆ ਤਾਂ ਸਾਡੇ ਕੋਲ ਕਿੰਨਾ ਕੇ ਬਾਹਰ ਬੰਦੇ ਕੋਲ ਦੀ ਮੇਰੇ ਕੋਲ ਦੀ ਨਾ ਕੇ ਆਇਆ।
ਹਾਂ, ਆਈ ਨਾ ਕਿ ਮੈਂ ਕਿ ਘਰੇ ਆ ਕੇ ਪੈ ਗਿਆ, ਗਿਆ ਹੀ ਨਹੀਂ
ਇਹਦਾ ਮੈਂ ਤੈਨੂੰ ਦੱਸਦਾ,
ਚੱਲ ਨਹੀਂ ਫਿਰ ਆਪਾਂ ਨੂੰ ਇਉਂ ਪੁੱਛਾਂਗੇ ਵੀ ਭਾਈ ਫੌਜੀ ਬਾਬਾ ਗਵਾਹ ਵਾ ਤੇ ਆਇਆ, ਜੇ ਇੱਥੇ ਆਇਆ ਵੀ ਆ
ਦੁਬਾਰਾ।
ਮੈਂ ਸਾਰਿਆਂ ਨੂੰ ਦੱਸਿਆ, ਮੈਂ ਆ ਜਾਂਦਾ ਚਾਨੀ ਯਾਰ, ਮੈਂ ਆਪ ਖੁਦ ਕਿਹਾ ਉੱਥੇ ਜਾ ਕੇ
ਜਾਣਾ ਉਹਨੇ ਮੈਂ ਝੱਟ ਨੂੰ।
ਹੋਰ।
ਸਾਡੇ ਕੋਲ ਦੀ ਨਾ ਕੇ ਆਇਆ ਇੱਥੇ ਪੀ ਵਾਲੀ ਦਾ ਦੱਸਦਾ ਸਾਨੂੰ।
ਇਹਦਾ ਯਾਰ ਇੰਨਾ ਨਰਮਾ ਕਿਰਾ ਮੈਂ ਕਹਤਾ ਉਹੀ ਮੈਂ ਤਾਂ ਝੂਠ ਬਾਣਾ ਬਣਾ ਕੇ ਹੀ। ਮੈਂ ਕਿਹਾ ਚੰਨਿਆ ਸਰਪੰਚ ਤੈਨੂੰ ਕਹਿੰਦਾ ਵੀ ਮੈਨੂੰ ਨਹੀਂ ਚੰਨੇ ਨੇ ਵੋਟ ਪਾਉਣੀ, ਤੇ ਇਹ ਕਹਿੰਦਾ ਮੈਂ ਪਾਉਣੀ ਸਰਪੰਚ ਨੂੰ।
ਹਾਂ,
ਮੈਂ ਕਿਹਾ ਉਹ ਮੰਨਦਾ ਹੀ ਨਹੀਂ ਤੇਰੀ ਵੋਟ, ਇਹ ਤਾਂ ਮਖੌਲ ਕਰਿਆ ਭਾਈ, ਇਹ ਤਾਂ ਉਮੀ ਜਾਟੀ ਕੋਲੇ ਰੋਈ ਜਾਵੇ।
ਇੱਥੇ ਹੀ ਸੀ ਉਹਦੇ ਮੈਂ ਇੱਥੇ ਸੀ।
ਤੇ ਮੈਂ ਸਾ ਤਰ੍ਹਾਂ 'ਚ ਖੜਾ, ਮੈਂ ਕਿਹਾ ਚੰਨਿਆ ਉਰੇ ਆ ਓਏ, ਆ ਗਿਆ। ਮੈਂ ਕਿਹਾ ਕੀ ਗੱਲ ਰੋਣਾ? ਕਹਿੰਦਾ ਯਾਰ ਚੱਲ ਸਰਪੰਚ ਕੋਲੇ ਚੱਲ ਗਏ। ਭੂਰੇ ਨੂੰ ਕਹਿੰਦਾ ਤੂੰ ਚੱਲ ਯਾਰ, ਕੱਲ ਨੂੰ ਸਰਪੰਚ ਕੋਲ ਮੈਨੂੰ ਤਾਂ ਵੋਟ ਹੀ ਨਹੀਂ ਪਾਈ ਤੇ ਮੈਂ ਪਾਉਣੀ ਵੋਟ ਸਰਪੰਚ ਨੂੰ ਆ।
ਇਹ ਭਾਈ
ਤੇ ਮੈਂ ਕਿਹਾ ਚੰਨਿਆ ਤੈਨੂੰ ਮਖੌਲ ਕਰਦੇ ਸੀ ਕੰਜਰਾ, ਜਾਂ ਜਾਵੜਾ ਕਰੇ ਕੋਈ ਨਹੀਂ, ਕੁਛ ਨਹੀਂ ਐਵੇਂ ਨਹੀਂ। ਹੁਣ ਤੈਨੂੰ ਕਰਦੇ ਆ ਮਖੌਲ, ਬਣਾਈ ਆ ਵੀਡੀਓ, ਇੰਨੇ ਬਿਨਾਂ ਬਣਨੀ ਨਹੀਂ ਸੀ। ਆ ਤੂੰ ਹੱਸ ਪਿਆ ਕਰਨਾ ਸੀ ਵਿੱਚ।
ਨਹੀਂ ਯਾਰ,
ਹਾਂ, ਪੰਜ ਛੇ ਮਿੰਟ ਦੀ ਬਣ ਗਈ ਬਈ। ਚੰਨੇ ਨੇ ਵਧੀਆ ਗਾਲਾਂ ਵੀ ਬਹੁਤ ਟਕਾ ਟਕਾ ਕੱਢੀਆਂ, ਜਾਣੀ ਇਹਨਾਂ ਦਾ ਠੀਕ ਹੈ ਵੀ ਗਾਲਾਂ ਤੂੰ ਸੇਫ ਕੱਢੀਆਂ ਵਧੀਆ,
ਹਾਂ ਹਾਂ
ਜਿਹੜੀ ਆਮ ਗਾਲ ਨਹੀਂ ਨਾ ਕੱਢਦੇ, ਇਹ ਚੰਨੇ ਨੇ ਕੱਢੀਆਂ।
ਇਹ ਰਾਮ ਰਾਮਣ ਵਾਲੀ ਗਾਲ ਨਹੀਂ ਕੱਢੀ ਹੁੰਦੀ ਮੁੜ ਕੇ।
ਉਹੀ ਤਾਂ ਗੱਲ ਆ ਵੀ ਦੇਸੀ ਗਾਲਾਂ ਕੱਢੀਆਂ। ਵੱਡਾ ਪ੍ਰਧਾਨ ਬਣਿਆ ਫਿਰਦਾ, ਲੱਸੀ ਦੇ ਚਾਰ ਗਲਾਸ ਪੀ ਜਾਂਦਾ, ਗੱਲਾਂ ਕਰਦਾ। ਮੈਂ ਕਿਹਾ ਚੰਨਾ ਨਹੀਂ ਇਹ ਗੱਲ ਕਹਿੰਦਾ, ਭੈ ਤੜਿਆ ਵੀ ਭਕਾਈ ਮਾਰੀ ਜਾਂਦਾ।
ਨਹੀਂ ਨਹੀਂ, ਉਹਦਾ ਉਹਦਾ ਸੱਜਣਾ ਨੇ ਤੁਰੇ ਦਾ ਯਾਰ।
ਤੇ ਫਿਰ ਕਹਿੰਦਾ ਕਿ ਮੈਂ ਅੱਗੇ ਚੱਪੇ ਰਹਿ ਕੇ ਫੋਰ ਵੀ ਲਾਈ। ਕਹਿੰਦਾ ਚੰਨਾ ਕਹਿੰਦਾ ਮੈਂ ਪੈਸੇ ਲੈਣੇ ਆ ਉਹ ਤੋਂ ਤੁਹਾਡੇ ਗਿਆਨੀ ਤੋਂ, ਕਹਿੰਦਾ ਦਿੰਦਾ ਨਹੀਂ। ਲੈ ਮੈਂ ਕਿਹਾ ਮੈਂ ਕਿਹੜੇ ਚੰਨੇ ਦੇ ਪੈਸੇ ਦੇਣੇ ਆ? ਆਏ ਵੀ ਕਹਿੰਦਾ ਕਹਿੰਦਾ ਤਾਂ ਗਾਲਾਂ ਕੱਢਦਾ, ਕਹਿੰਦਾ ਪੈਸੇ ਨਹੀਂ ਦਿੰਦਾ। ਕਹਿੰਦਾ ਦੋ ਤਿੰਨ ਵਾਰੀ ਮੰਗ ਤੇ ਦਿੰਦਾ ਹੈ ਨਹੀਂ। ਕਹਿੰਦਾ ਜਿੱਦੇ ਕਿਤੇ ਲੋਟ ਆ ਗਿਆ ਤਾਂ ਫੜਾਉਂ ਬੱਕਰਾ। ਮੈਂ ਦੱਸ ਹੱਦ ਹੋ ਗਈ ਯਾਰ। ਮੈਂ ਕਿਹਾ ਵੀ ਚੰਨਾ ਮੈਂ ਤਾਂ ਨਹੀਂ ਮੰਨਦਾ ਵੀ ਚੰਨਾ ਇੰਨੀ ਗੱਲ ਕਹਿ ਦੋ ਤਾਂ ਫੱਕਰ ਬੰਦਾ ਯਾਰ।
ਚੱਲਣਾ ਨਹੀਂ ਬੰਦਾ।
ਹੋਰ ਹੋਰ ਚੰਨਿਆ ਸੁਣਾ ਫਿਰ ਕੋਈ ਗੱਲਬਾਤ
ਠੀਕ ਆ ਬਾਈ, ਵਧੀਆ।
ਹੋਰ। ਫਿਰ ਨੱਥਾ ਨੱਥਾ ਤਾਂ ਕਰਦਾ ਆਪਣੀ ਪੂਰੀ।
ਇਹ ਨੱਥਾ ਨੱਥਾ ਪੂਰਾ ਕਰਦਾ ਨੱਥਾ ਮੈਂ ਬਣਾਉਣੋਂ ਹਟ ਗਿਆ ਯਾਰ
ਹਾਂ ਹਾਂ ਹਾਂ, ਉਹਨਾਂ ਉਹ ਉਹ ਭੂਰੀ ਭਾਲਦਾ ਯਾਰ, ਇੱਕ ਤਾਂ ਇੱਕ ਭਾਲਦਾ ਝੱਗੀ ਕੱਢਵੀਂ ਨਾਲ ਦੀ ਝੱਗੀ ਕੱਢਵੀਂ, ਇੱਕ ਭੂਰੀ ਤੇ ਇੱਕ ਉਹਨੂੰ ਜੁੱਤੀ ਜਿੱਦੇ ਆਪਾਂ ਦੇਤੀ ਉਹ ਤੇ ਆਪਣੇ ਪੱਖ ਦਾ।
ਉਹਦੇ ਨਾਲ ਦੀ। ਹਾਂ, ਦੇ ਗਿਆ ਭੈਣ ਨੂੰ।
ਹਾਂ ਹਾਂ, ਭਲਾ ਭੈਣਾ ਵਧੀਆ ਝੋਲੇ ਜਿਹੇ ਚ ਪਾ ਕੇ ਨਾ, ਭਲਾ ਵਿੱਚ ਪਾਟੀ ਭੂਰੀ ਹੋਵੇ, ਟੁੱਟੀ ਜੁੱਤੀ ਹੋਵੇ, ਇੱਕ ਝੱਗਾ ਹੋਵੇ ਤੇ ਵਿੱਚ ਲਵੇਟ ਲੂੜ ਲੈ ਵੀ ਆ ਤੈਨੂੰ ਕਰਦੇ ਆ ਤੇ ਗਲ ਚ ਭਰਾ ਦੇਵੇ ਸਰੋਪਾ।
ਹਾਂ, ਹੁਣ
ਜਦੋਂ ਘਰੇ ਜਾ ਕੇ ਫਰੋਲੂਗਾ ਫੇਰ ਪਤਾ
ਸਰੋਪਾ ਹੁਣ
ਫੇਰ ਫੇਰ ਪਤਾ ਲੱਗੂ, ਫਿਰ ਲੱਤਾਂ ਫਿਰ ਉਦੋਂ ਵੀ ਬੜਾ ਭੂਏ ਹੋਊ।
ਹਾਂ
ਹਾਂ, ਉਹਨੇ ਕਹਿਣਾ ਮੈਂ ਜਾ ਕੇ ਉਹਦੇ ਜੀ ਦੇ ਪੈਰਾਂ 'ਚ ਸੱਟ ਕੇ ਆਉਣਾ।
ਨਹੀਂ ਉਹਨੇ ਉੱਥੇ ਫੱਟਰ ਸਿੱਟਣਾ।
ਆਹ ਦੇਖ ਲੈ ਵੱਡਾ ਪ੍ਰਧਾਨ ਆ ਦਿੰਦਾ ਮੈਨੂੰ। ਹੈਂ। ਹੋਰ ਸੁਣਾ ਫਿਰ ਚੰਨਿਆ। ਹੁਣ ਫਿਰ ਟਰੱਕ ਕਿਵੇਂ ਚੱਲਦਾ ਟਰੱਕ ਤੇਰਾ?
ਅੱਗ ਬੁਝ ਗਿਆ, ਅੱਗ ਅੱਗ ਬੁਝ ਗਈ ਯਾਰ।
ਤੇ ਮਾੜੇ ਤੇ ਟਾਇਰ ਟੂਰ ਤਾਂ ਨਹੀਂ ਦੂਜਾ ਆਪਣਾ ਟਾਇਰ ਤਾਂ ਨਹੀਂ ਹੁਣ ਬਦਲਾਏ?
ਨਹੀਂ ਤੇ ਜਿਹੜਾ ਫੁੜਕਦਾ ਆਇਆ ਕਰਦਾ
ਮੋੜ ਬੜੇ ਆਏ ਕਰਦਾ।
ਬਈ ਉਹ ਨਹੀਂ ਨਹੀਂ ਹੁੰਦਾ ਤਾਂ ਹੁਣ ਇੱਥੇ ਹੀ ਆ ਯਾਰ, ਉਹ ਚੱਲੀ ਜਾਂਦਾ ਕੰਮ ਪੂਰਾ।
ਇੱਥੇ ਹੀ ਹੁੰਦਾ ਕੀਟ ਕੇ ਉੱਤੇ ਤੁਰਿਆ ਨਾ ਭੈਣ ਦੇ ਮਰਿਆ ਪਿਆ।
ਮੈਂ ਮੈਨੂੰ ਆਦਾ ਗਿਆਨੀ ਤੈਨੂੰ
ਸਾਈਕਲ ਭੈਣ ਫੇਰ ਧਰਤਾ। ਹਾਂ, ਸਾਈਕਲ ਕਹਿੰਦੇ ਫੇਰ ਧਰਤਾ।
ਅਸਾਂ ਤੇ ਨਿਰਮਲਾ ਸਾਈਕਲ ਕਹਿੰਦੇ ਧਰਤਾ ਸੀ ਓਏ ਦੂਜਾ।
ਦੁਬਾਰੇ ਫੇਰ ਤਾਂ ਸਾਈਕਲ ਦੂਜੀ ਵਾਰ ਹੁਣ ਧਰਿਆ ਫੇਰ।
ਅੱਛਾ, ਹੁਣ ਮੇਰੇ ਕੋਲੇ ਆ ਗਿਆ ਇੱਕ ਦਿਨ, ਮੈਨੂੰ ਕਹਿੰਦਾ ਗਿਆਨੀ, ਕਹਿੰਦਾ ਤੈਨੂੰ ਮਿਲਣਾ। ਮੈਂ ਕਿਹਾ ਰਹਿਣ ਦੇ ਬਾਬਾ, ਤੂੰ ਮੈਨੂੰ ਮਿਲੇ ਰਹੋ ਐਵੇਂ ਚੰਗੇ ਆ।
ਇਹ ਕਹਿੰਦੇ ਬਾਬਾ ਗਿਆ ਪੰਜਾਹ ਦਾ ਤੈਨੂੰ ਕਿੰਨੇ ਦਿੱਤਾ?
ਨਾਲ ਗਹਿਣੇ ਹੀ ਧਰਤਾ ਸੀ ਕੰਜਰ ਦੇ ਨੇ।
ਕਹਿਣੇ ਹੀ ਕਰਿਆ।
ਦੂਜਾ ਚੜਾ, ਦੂਜਾ ਧਰਤਾ।
ਆ ਤੇਰਾ ਬ- ਤੇ ਫਿਰ ਯਾਰ ਉਹਨੂੰ ਉਹ ਸਾਈਕਲ ਉਹ ਤੋਂ ਕਰਾਉਣਾ ਨਹੀਂ ਕਿ ਸਾਈਕਲ ਫੜ ਕੇ ਜੰਦਾ ਲਾ ਦੋ। ਜਦੋਂ ਉਹਨੇ ਧਰਨਾ ਹੀ ਆ ਤੇ ਫਿਰ ਉਹਨੂੰ ਦੇਣਾ ਕਾਹਤੋਂ ਆ? ਉਹਦਾ ਬਾਈ ਕੰਧਾਂ ਖਾ ਜੂ ਕੰਧਾਂ ਬੁੜੀ ਦੀਆਂ, ਤੈਨੂੰ ਦੱਸਤੀ ਗੱਲ।
ਤੇ ਨਾਲ ਰਲਿਆ ਪਿਆ ਕੋਠੇ ਵਾਲਾ ਮੁੰਡਾ।
ਹਾਂ
ਪਰਸੋਂ ਚੌਥੇ ਜਿਹੇ ਪਹਿਲਾਂ ਸਾਈਕਲ ਲਿਆਇਆ, ਉਹਦਾ ਮੂੰਹ ਐ ਕੀਤਾ ਐ ਬੈਠਾ, ਇਹਦਾ ਮੂੰਹ ਉਹਨੇ ਨੇ ਐ ਕੀਤਾ ਬੰਦ, ਐ ਝਾਕੀ ਜਾਣੇ ਕਿਤੇ ਮੂੰਹ ਲੈ ਕੇ ਉੱਥੇ ਕੁਰਸੀ ਜਿਹੜੀ ਪਈ ਐ ਸੂਬਿਆਂ ਦੇ ਘਰ ਕੋਲੇ।
ਹਾਂ ਹਾਂ
ਹਾਂ
ਤੇ ਕਹਿੰਦੇ ਲੈ ਵੀ ਆ ਦੋਏ ਅੱਜ ਮਾਲ ਟੁੱਟਿਆ ਪਿਆ ਤੇ ਸਾਈਕਲ ਹੀ ਲਿਆ ਨਵਾਂ, ਤੇ ਪੂਰਾ ਦਾ ਸਾਈਕਲ ਹੈ ਨਹੀਂ।
ਹਾਂ ਹਾਂ ਹਾਂ।
ਪੂਰਾ ਕਹੀ ਜਾਂਦਾ। ਮੈਂ ਕਿਹਾ ਸੌ ਸਾਈਕਲ ਨੂੰ ਕੀ ਹੋਣ ਲੱਗਾ? ਕਹਿੰਦਾ ਦੇ ਨਹੀਂ ਬਾਬਾ, ਸਾਈਕਲ ਹੈ ਨਹੀਂ।
ਹਾਂ,
ਉਹੀ ਗੱਲ ਮੇਰੇ ਸਾਲੇ ਪੰਦਰਾਂ ਸੌ ਤੇ
ਉਹ ਬੈਠੇ ਉਹ ਮਰਦੇ ਸੀ।
ਉਹਦਾ ਮੈਨੂੰ ਹੱਸਣ ਲੱਗ ਕੇ, ਮੈਨੂੰ ਕਹਿੰਦਾ ਤੂੰ ਤਾਂ ਹਵਾ ਭਰਾਉਣ ਘੱਲਤਾ ਸੀ ਕੰਜਰ ਦਾ, ਤੇਰਾ ਸਾਈਕਲ ਨਹੀਂ ਸੀ ਮੁੜਨਾ।
ਤੇ ਪਰਸੋਂ ਫੇਰ ਚੌਥੇ ਦੀ ਗੱਲ ਆ, ਇਹ ਦੋਏ ਤੁਰੇ ਫਿਰਨ, ਉਹਨੇ ਸਾਈਕਲ ਨੂੰ ਸਾਫ਼ ਕੀਤਾ, ਕਹਿੰਦੇ ਵੀ ਅੱਜ ਫੇਰ ਹੈ ਨਹੀਂ ਪੂਰਾ ਦਾ।
ਹਾਂ,
ਅੱਛਾ, ਤੇ ਇੱਧਰ ਰਸੂਲਪੁਰੋਂ ਆਠਣੇ ਆਏ ਇਹ ਦੋਨੇ, ਐ ਭੈਣ ਨੇ ਮੱਲਾ ਮਾਰਦੇ ਹਨ ਦੋਏ ਮੋਟਰਸਾਈਕਲ ਤੇ।
ਇਹ ਕੋਈ ਨਹੀਂ, ਬੜਾ ਬੁਰਾ ਹਾਲ ਆ।
ਚੱਲਿਆ ਬਾਰ ਬੂਰ ਲਾ ਕੇ ਪਿਆ ਕਰ ਮਿੱਤਰਾ, ਉਹਨਾਂ ਨੇ ਤੇਰਾ ਸਣੇ ਮੰਜਾ ਹੀ ਚੱਕਣਗੇ ਜਿੱਦੇ ਚੱਕਿਆ ਹੈ।
ਹੋਰ ਮੈਂ ਤਾਂ ਅੰਦਰ ਹੀ ਅੰਦਰ ਹੀ ਪਿਆ ਨੂੰ ਜਿੰਦਾ ਲਾ
ਹਾਂ,
ਐ ਛੱਡਣਾ ਕੋਈ ਨਹੀਂ, ਜਿਹੜਾ ਮਿਲ ਗਿਆ ਅੜਕੇ ਤੇ ਮਾਰਾ।
ਜਿਹੜੀ ਚੀਜ਼ ਤੇਰੇ ਪੈਸਾ ਪੂਸਾ ਤੇਰੀ ਜੇਬ 'ਚ ਘੱਟ ਹੀ ਰੱਖ, ਉਹਨਾਂ ਕੀ ਰੱਖਿਆ ਜਿੰਨਾ ਕਿ ਇਹਨੇ ਨੇ ਕੱਢ ਲੈਣਾ, ਹਟਣਾ ਨਹੀਂ। ਇੱਕ ਦਿਨ ਇਹੋ ਜਿਹਾ ਆਊ, ਯਾਦ ਰੱਖੀ, ਐ ਸ਼ਰੇਆਮ ਹੀ ਕਿਹਾ ਕਰੂ ਦੇ ਇੰਨੇ ਸੱਟ ਇੰਨੇ।
ਹਾਂ, ਉਹ
ਕਿਉਂ ਹਜੇ ਤਾਂ ਉਹਦੀ ਪੈਲੀ ਪੂਲੀ ਵੇਚੀ ਆ।
ਹਾਂ, ਉਹ ਕੋਈ ਨਾ ਕੰਟਰੋਲ ਆ ਥੋੜਾ ਜਿਹਾ ਇਹ ਇਹਨਾਂ ਦੇ
ਹਾਂ, ਹਲੇ ਤੋਂ ਇਹ ਤੋਂ
ਰੌਟ ਕੀ ਕਰੂਗਾ?
ਹੱਥ 'ਚ।
ਪੰਦਰਾਂ ਸੌ ਤੇ ਦੇ ਹੀ ਹੈ, ਹਜ਼ਾਰ ਅੱਜ ਦੇ ਆਏ ਹੈ।
ਹਾਂ,
ਪਾਣੀ ਆ ਦੇ, ਪੈਪ ਇੱਧਰ ਲਾ ਦੇ, ਪਹਿਲੇ ਪਾਸੇ ਦੀ ਲਿਆ ਚੰਨਿਆ ਖੋਲ ਕੇ।
ਬਾਈ ਤੇ ਲਾ ਦੇ ਇੱਥੇ।
ਚੱਲ ਇਹਦੀ ਆਪਣੀ ਮੋਟਰ ਹੀ ਖਰਾਬ ਸੀਗੀ, ਮੋਟਰ ਆਪਣੀ ਠੀਕ ਹੋਈ ਦੇ ਤਾਂ ਚੱਲ ਪੂਗੀ ਬਾ, ਫੇਰ ਤਾਂ ਠੀਕ ਆ। ਦੇਖ ਚੰਨਿਆ ਪਾ ਕੇ ਪਾਣੀ ਬਾਈ, ਇਧਰੋਂ ਛੱਡਦੀ ਹੈ ਵੀ ਟੂਟੀ ਓਏ। ਅੱਛਾ, ਚੱਕਦੀ ਸੀ ਪਾਣੀ, ਠੀਕ ਆ ਫੇਰ ਤਾਂ ਬਾਈ ਬਣ ਗਈ ਗੱਲ। ਫਿਰ ਤਾਂ ਮੈਂ ਕਿਹਾ ਕੋਈ ਹੋਰ ਤਾਰ ਤੂਰ ਲਈ ਹੋਊ ਜਾਂ ਤਾਂ।
ਆ ਉਹ ਹੋਰ ਉਹ
ਹਾਂ
ਯਾਰ ਤਿੱਖੇ ਵਾਲੇ ਉਹ ਭੈਣ ਦਾ ਮੇਰੇ ਤਿੱਖੇ ਹੀ ਫਿਰਦੇ ਆ।
ਹੈ ਆ ਤਿੱਖੇ ਕਰਿਆ ਇਹਦੇ ਆ ਨਟ ਕੱਢੇ ਵੇ ਇੱਧਰ ਦੀ।
ਆਹ ਕਿੰਨੇ ਤਿੱਖੇ ਬਾਹਲੇ ਤਿੱਖੇ ਆ ਨਾ। ਓਏ ਹੋਏ, ਮਾੜਾ ਜਿਹਾ ਮੈਂ ਲਾਤਾ ਮੇਰੇ ਸਾਲਾ ਬੇਲੀ ਖੁੱਬ ਲਾ ਕੇ ਦੇ ਗਿਆ।
ਅੱਛਾ,
ਹੂੰ, ਆ ਸਾਫ਼ ਕਰਦਾ ਹੀ ਮੈਂ।
ਇਹ ਵੱਢਣੇ ਚਾਹੀਦੇ ਸੀ ਯਾਰ ਨਟ ਉੱਤੋਂ।
ਆਹ ਦੋ ਆਹ ਦੋ ਵੱਡੇ ਵੇ ਆ, ਆ ਵੀ ਵੱਢਿਆ, ਆ ਵੀ ਆ ਖੜਾ ਤੇ ਆ ਖੜਾ, ਆ ਵੀ ਵੱਢਿਆ, ਆ ਵੀ ਵੱਢਿਆ, ਆ ਖੜਾ ਨਾ ਵਿੱਚੋਂ ਵੱਢਣ ਲੱਗਾ ਨੇ ਵੱਢਦਿਆਂ ਨੇ ਛੱਡ ਤੇ ਕਿਤੇ ਘੰਟੇ ਨੇ।
ਹਾਂ, ਆ ਦੇ ਕਿੱਡਾ ਖੜਾ ਆ ਤਾਂ ਵੱਢ ਦੂੰ। ਇੱਧਰ ਵੀ ਖੜਾ। ਹੂੰ, ਇਹਦਾ ਸੂਇਆ ਵਾਂਗੂ ਤਿੱਖੇ ਆ ਪੂਰੇ ਯਾਰ।
ਹਲ ਦੇਤੀ ਬਾਬੇ ਨੇ ਮੈਨੂੰ ਐਡੀ ਹਲ, ਬਾਬੇ ਨੇ ਐਡੀ ਫੜਾ ਦਿੱਤੀ ਮੈਨੂੰ ਸਵੇਰੇ ਮੰਡੀਆਂ ਅੱਲਾ ਨੇ ਤੇ ਕੋਈ ਨਹੀਂ ਮੈਂ।
ਹੈ। ਕਿਹਨੂੰ? ਅੱਛਾ ਅੱਛਾ ਅੱਛਾ, ਆਪਣੇ ਇੱਥੋਂ ਵਾਲੇ ਭਾਈ ਵਾਲਿਓ ਆ, ਬਹੁਤ ਲੱਗੀਆਂ ਹੁੰਦੀਆਂ, ਪੱਕੀਆਂ ਹੁੰਦੀਆਂ ਤਾਂ ਉਹਦਾ ਨਹੀਂ ਨਹੀਂ ਤਾਂ ਛੋਟੀਆਂ 'ਚ ਮੈਂ ਤੈਨੂੰ ਕਹਿੰਦਾ ਹੁੰਦਾ ਵੀ ਛੋਟੀਆਂ ਤੋੜੋ, ਦੇ ਦਿਆ ਕਰੋ ਕਿਸੇ ਨੂੰ।
ਆਹੋ, ਉਹ ਜਦੋਂ ਮੈਂ ਜਾ ਕੇ ਚੀਰਨ ਲੱਗਾ ਪੱਕੀ ਸਾਲੀ, ਮੈਂ ਕਿਹਾ ਐਡੀ ਕਾਹਨੂੰ ਤੋੜਨੀ ਸੀ? ਨਹੀਂ, ਹੁਣ ਹੁਣ ਅੱਜ ਕੱਦੂ ਹੈਗਾ, ਕੱਲ ਨਹੀਂ ਪਰਸੋਂ ਲੈ ਕੇ ਜਾਊਂਗਾ, ਜਾਂ ਕੱਲ ਨੂੰ ਜਾਂ ਪਰਸੋਂ ਛੋਟੀਆਂ ਤੋੜ ਕੇ ਜਾਊਂਗਾ।
ਹਾਂ, ਪਹਿਲਾਂ ਦੇਖ ਲੈ ਕਿਵੇਂ ਆ।
ਦੋ ਮੁੱਕਣੀਆਂ ਨਹੀਂ ਭੈਣ ਜਿਹੜੀਆਂ ਉਹ ਐਡੀ ਬੜਾ ਦੀ ਮੈਂ ਸਾਰੇ ਟੱਬਰ ਤੋਂ ਨਹੀਂ ਤਾਂ ਮੁੱਕਣੀ, ਜੋ ਜਾ ਕੇ ਚੀਰੀ ਭੈਣ ਵਿੱਚੋਂ ਪੱਕੀ ਅੱਗੇ ਨਹੀਂ ਕੰਮ ਦੀ।
ਹੂੰ ਨਹੀਂ ਨਹੀਂ, ਹੁਣ ਤਾਂ ਇੱਥੇ ਦਾਲ ਦੂਲ ਬਣਾਉਂਦੇ ਆ ਵਧੀਆ, ਇਹ ਆਪਦਾ ਖਾਂਦੇ ਆ ਆਰਾਮ ਨਾਲ। ਆਈਆਂ ਜੇ ਲਾਏ ਦਾ ਤਾਂ ਹੁਣ ਗੰਢੇ ਆਪਣੇ ਬਹੁਤ ਹੋ ਗਏ ਸੁੱਖ ਨਾਲ, ਗੰਢੇ ਹੋ ਗਏ ਛੇ ਸੱਤ ਟੋਕਰੇ, ਵਧੀਆ ਆਪਣਾ ਸਾਲ ਲੰਘਾਉਣਗੇ। ਸਬਜ਼ੀ ਤਾਂ ਆਪਾਂ ਲਾਉਂਦੇ ਨਹੀਂ ਬਾਈ, ਮਿਰਚ ਹਰੀ ਵਧੀਆ ਖਾਂਦੇ ਆ ਤੇ ਭਿੰਡੀ ਤੋਰੀ ਵਧੀਆ, ਟਮਾਟੇ ਵਧੀਆ, ਰਾਮ ਤੋਰੀ ਵਧੀਆ, ਕੱਦੂ, ਅਲ, ਕਰੇਲੇ, ਭਿੰਡੀ ਤੋਰੀ, ਸਾਰੀਆਂ ਚੀਜ਼ਾਂ ਖਾਂਦੇ ਆ।
ਇਹ ਮੂੰਹੋਂ ਵੱਡੇ ਸੀ।
ਐਰਕੀ ਦਾ ਸੁੱਖ ਨਾਲ ਕਿ ਆਪਣੇ ਐਰਕੀ ਅੰਬ ਵੀ ਪੱਕਣਗੇ ਵਧੀਆ, ਐਰਕੀ ਆਪਣੇ ਅੰਬ ਵੀ ਪੱਕਣਗੇ, ਬਹੁਤ ਲੱਗੇ ਆ, ਪਕਾਉਣੇ ਆ, ਪਕਾਉਣੇ ਆ ਐਰਕੀ ਆਪਾਂ।
ਚੱਲ ਵਧੀਆ ਬਣਾ ਲੈਣ ਹੈ। ਅੰਬ ਲੱਗੇ ਬਹੁਤ ਹੈ ਕਿ ਭਈਏ ਨਹੀਂ ਗੇ?
ਆ ਜਦੋਂ ਝੋਨਾ ਲੱਗਣ ਲੱਗਿਆ ਨਾ, ਉਦੋਂ ਕੰਮ ਹੋਣਾ, ਉਦੋਂ ਨਿਗਾਹ ਰੱਖਾਂਗੇ ਤੇ ਉਦੋਂ ਭਈਏ ਆਉਣਗੇ।
ਭਈਏ ਨਹੀਂ, ਨਹੀਂ ਤਾਂ ਮੇਰੇ ਉਦੋਂ ਉਦੋਂ ਚੱਕਣਗੇ ਜਵਾਕ ਜੂਕ ਤਾਂ ਇੱਥੇ ਕੰਧ ਨਾਲ ਹੀ ਬੈਠੇ ਨੇ ਆਣ ਕੇ।
ਹੂੰ ਔਰ ਇਹਦਾ ਮਗਜ ਬਾਹਲਾ ਮਾਰਦਾ। ਪੈਣ।